ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਜੋ ਪੋਸਟਰ ਪਾੜੇ ਗਏ ਨੇ, ਉਸ ਨੂੰ ਲੈ ਕੇ ਦੱਸ ਦਈਏ ਕਿ ਸਿੱਖ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਉੱਥੇ ਹੀ ਇਹ ਪੂਰਾ ਮਾਮਲਾ ਹਿਮਾਚਲ ਦੇ ਵਿੱਚ ਹੋਇਆ ਤੇ ਜਿਸ ਨੂੰ ਲੈ ਕੇ ਹੁਣ ਸਿੱਖਾਂ ਦੇ ਮਨ ਦੇ ਵਿੱਚ ਇੱਕ ਰੋਸ ਦੇਖਣ ਨੂੰ ਮਿਲ ਰਿਹਾ ਹੈ ਤੇ ਅੱਜ ਹੁਸ਼ਿਆਰਪੁਰ ਦੇ ਵਿੱਚ ਇੱਕ ਵੱਡਾ ਰੋਸ ਪ੍ਰਦਰਸ਼ਨ ਹੈ ਜਿਹੜਾ ਕਿ ਸਿੱਖਾਂ ਦਾ ਦੇਖਣ ਨੂੰ ਮਿਲ ਰਿਹਾ ਹੈ। ਦੂਜੇ ਪਾਸੇ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਅਤੇ ਸਿੱਖਾਂ ਦਾ ਆਹਮੋ ਸਾਹਮਣਾ ਵੀ ਦੇਖਣ ਨੂੰ ਮਿਲ ਰਿਹਾ ਹੈ ਤੇ ਉੱਥੇ ਹੀ ਇਹ ਵਿਵਾਦ ਲਗਾਤਾਰ ਵਧਦਾ ਜਾ ਰਿਹਾ ਹੈ ਤੇ ਦੂਜੇ ਪਾਸੇ ਉੱਥੇ ਹੀ ਹੁਣ ਸਿੱਖ ਜਥੇਬੰਦੀਆਂ ਪੋਸਟਰ ਪਾੜਨ ਨੂੰ ਲੈ ਕੇ ਲਗਾਤਾਰ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਆਓ ਤੁਹਾਨੂੰ ਸੁਣਾਉਂਦੇ ਆ ਸਿੱਖ ਜਥੇਬੰਦੀਆਂ ਦਾ ਕੀ ਕਹਿਣਾ ਹੈ।
ਅੱਜ ਹੁਸ਼ਿਆਰਪੁਰ ਦੇ ਵਿੱਚ ਹੁਸ਼ਿਆਰਪੁਰ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਰੇਲਵੇ ਰੋਡ ਤੋਂ ਹੁਸ਼ਿਆਰਪੁਰ ਦੀਆਂ ਸਮੂਹ ਸਿੱਖ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਅਤੇ ਹੋਰ ਵੀ ਜਿਹੜੀਆਂ ਮਨੁੱਖੀ ਹੱਕਾਂ ਦੀਆਂ ਗੱਲ ਕਰਦੀਆਂ ਜਥੇਬੰਦੀਆਂ, ਉਹ ਸਾਰੀਆਂ ਨੇ ਰਲ ਕੇ ਅੱਜ ਹੁਸ਼ਿਆਰਪੁਰ ਦੇ ਵਿੱਚ ਪ੍ਰੋਟੈਸਟ ਕੀਤਾ। ਇਹ ਪ੍ਰੋਟੈਸਟ ਦਾ ਕਾਰਨ ਇਹ ਬਣਿਆ ਕਿ ਪਿਛਲੇ ਦਿਨਾਂ 'ਚ ਹਿਮਾਚਲ ਦੇ ਵਿੱਚ ਜਿਹੜੀਆਂ ਸਾਡੀਆਂ ਸਿੱਖ ਸੰਗਤਾਂ, ਸਿੱਖ ਨੌਜਵਾਨ ਜਿਹੜੇ ਆ, ਉਹ ਹਿਮਾਚਲ ਦੇ ਵਿੱਚ ਜਿਹੜੇ ਗੁਰੂ ਘਰ ਆ, ਇਤਿਹਾਸਕ ਗੁਰਧਾਮ ਆ, ਉਹਨਾਂ ਦੇ ਦਰਸ਼ਨਾਂ ਦੇ ਲਈ ਸੰਗਤਾਂ ਜਾ ਰਹੀਆਂ ਸੀ ਤੇ ਉੱਥੇ ਕੁਝ ਸ਼ਰਾਰਤੀ ਅਨਸਰ, ਇੱਕ ਗੁੰਡਾ ਅਨਸਰ, ਸ਼ਰਾਰਤੀ ਅਨਸਰ ਅਮਨ ਸੂਦ ਤੇ ਉਹਦੇ ਚੇਲਿਆਂ ਵੱਲੋਂ ਤੇ ਹੋਰ ਵੀ ਕਈ ਜਿਹੜੇ ਸ਼ਰਾਰਤੀ ਅਨਸਰ ਸੀ, ਉਹਨਾਂ ਵੱਲੋਂ ਸਾਡੇ ਪੰਜਾਬ ਦੀਆਂ ਸਿੱਖ ਸੰਗਤਾਂ ਦੇ ਨਾਲ, ਪੰਜਾਬ ਦੇ ਨੌਜਵਾਨਾਂ ਦੇ ਨਾਲ, ਉਹਨਾਂ ਦੇ ਜਿਹੜੇ ਵਹੀਕਲ ਸੀਗੇ, ਉਹਨਾਂ ਦੇ ਮੋਟਰਸਾਈਕਲ, ਗੱਡੀਆਂ ਸੀਗੀਆਂ, ਉਹਨਾਂ ਦੇ ਉੱਤੇ ਖਾਲਸਾਈ ਨਿਸ਼ਾਨ ਸਾਹਿਬ ਲੱਗੇ ਹੋਏ ਸੀਗੇ ਤੇ ਸਾਡੀ ਕੌਮ ਦੇ ਮਹਾਨ ਨਾਇਕ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਵਾਲੇ ਝੰਡੇ ਵੀ ਲੱਗੇ ਹੋਏ ਸੀਗੇ। ਤਾਂ ਉੱਥੇ ਹਿਮਾਚਲ ਦੇ ਵਿੱਚ ਸ਼ਰਾਰਤੀ ਅਨਸਰਾਂ ਨੇ ਉਹ ਨੌਜਵਾਨਾਂ ਨਾਲ ਬਦਸਲੂਕੀ ਵੀ ਕੀਤੀ ਤੇ ਸਾਡੇ ਖਾਲਸਾਈ ਨਿਸ਼ਾਨਾਂ ਦਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਜਿਹੜੇ ਨਿਸ਼ਾਨ ਦੇ ਝੰਡੇ ਸੀਗੇ, ਉਹਨਾਂ ਦਾ ਵੀ ਅਪਮਾਨ ਕੀਤਾ। ਪਰ ਉਹ ਦੇਖੋ ਤੁਸੀਂ ਜਿਹੜੇ ਸ਼ਰਾਰਤੀ ਅਨਸਰ ਆ, ਕਿਉਂਕਿ ਇਹ ਇੱਕ ਵਾਰ ਦੀ ਘਟਨਾ ਨਹੀਂ ਹੈਗੀ, ਪਿਛਲੇ ਕਾਫੀ ਸਾਲਾਂ ਤੋਂ ਇਹ ਕੁਝ ਹੁੰਦਾ। ਜਦੋਂ ਵੀ ਹੋਲਾ ਮਹੱਲਾ ਆਉਂਦਾ ਜਾਂ ਕੋਈ ਸਾਡੇ ਸਿੱਖਾਂ ਦੇ ਜਾਂ ਪੰਜਾਬੀਆਂ ਦੇ ਇਤਿਹਾਸਕ ਜਿਹੜੇ ਗੁਰੂ ਧਾਮਾਂ ਨੂੰ ਸੰਗਤਾਂ ਇੱਥੋਂ ਜਾਂਦੀਆਂ ਤੇ ਹਿਮਾਚਲ ਦੇ ਵਿੱਚ ਆਏ ਦਿਨ ਘਟਨਾਵਾਂ ਹੁੰਦੀਆਂ। ਕਦੀ ਜਿਹੜੇ ਪੰਜਾਬ ਦੇ ਡਰਾਈਵਰ ਆ ਉਹ ਕੁੱਟੇ ਜਾਂਦੇ ਆ, ਕਦੀ ਜਿਹੜਾ ਪੰਜਾਬ ਤੋਂ ਜਿਹੜੀਆਂ ਸੰਗਤਾਂ ਜਾਂਦੀਆਂ, ਸਾਡੀਆਂ ਬੀਬੀਆਂ ਜਾਂਦੀਆਂ ਉੱਥੇ, ਔਰਤਾਂ ਜਾਂਦੀਆਂ, ਉਹਨਾਂ ਨਾਲ ਵੀ ਬਦਸਲੂਕੀ ਕੀਤੀ ਜਾਂਦੀ ਆ। ਸੋ ਇਹ ਜਿਹੜਾ ਵਾ ਅਸੀਂ ਸਮਝਦੇ ਆ ਇੱਕ ਬਹੁਤ ਵੱਡੀ ਸਾਜ਼ਿਸ਼ ਤਹਿਤ ਹੋ ਰਿਹਾ। ਇਹਦੇ ਵਿੱਚ ਹਿਮਾਚਲ ਦੀ ਜਿਹੜੀ ਗਵਰਨਮੈਂਟ ਆ ਉਹ ਵੀ ਪੂਰੀ ਤਰ੍ਹਾਂ ਇਨਵੋਲਵ ਆ, ਕਿਉਂਕਿ ਤੁਸੀਂ ਦੇਖੋ ਜਿਸ ਬੰਦੇ ਨੇ, ਇੱਕ ਬੰਦੇ ਨੇ, ਅਮਨ ਸੂਦ ਨੇ, ਉਹ ਸ਼ਰਾਰਤੀ ਬੰਦਾ ਸੀਗਾ, ਜਦੋਂ ਉਹਨੇ ਨਿਸ਼ਾਨਾਂ ਦਾ ਅਪਮਾਨ ਕੀਤਾ ਤੇ ਹਿਮਾਚਲ ਦੀ ਗਵਰਨਮੈਂਟ ਵੱਲੋਂ ਵੀ ਉਹਦੇ ਉੱਤੇ ਪਰਚਾ ਦਰਜ ਕਰਨ ਦੀ ਬਜਾਏ, ਉਹਨੂੰ ਜੇਲ੍ਹ 'ਚ ਸਿੱਟਣ ਦੀ ਬਜਾਏ ਉਲਟ ਉਹਨੂੰ ਪ੍ਰੋਟੈਕਸ਼ਨ ਦਿੱਤੀ ਜਾ ਰਹੀ ਆ। ਤੇ ਹਿਮਾਚਲ ਦੀ ਜਿਹੜੀ ਵਿਧਾਨ ਸਭਾ, ਉਹਦੇ ਵਿੱਚ ਜਿਹੜੇ ਹਿਮਾਚਲ ਦੇ ਮੰਤਰੀ ਆ, ਉਹ ਦੋਸ਼ੀਆਂ ਨੂੰ ਜਿਹੜੇ ਆਪਣੇ ਹਿਮਾਚਲ ਦੇ ਵਿੱਚ ਜਿਹੜੇ ਉਹਨਾਂ ਦੇ ਸ਼ਰਾਰਤੀ ਆ, ਗੁੰਡੇ ਆ ਜਿਹੜੇ ਹਿਮਾਚਲ ਦੇ ਵਿੱਚ, ਉਹਨਾਂ ਨੂੰ ਜੇਲ੍ਹਾਂ 'ਚ ਡੱਕਣ ਦੀ ਬਜਾਏ ਪੰਜਾਬ ਦੇ ਜਿਹੜੀਆਂ ਸਿੱਖ ਸੰਗਤਾਂ ਨੌਜਵਾਨਾਂ ਤੇ ਦੋਸ਼ ਲਾ ਰਹੇ ਆ ਕਿ ਪੰਜਾਬ ਦੀ ਜਿਹੜੀ ਸਿੱਖ ਸੰਗਤ ਵਾ, ਉੱਥੇ ਜਾ ਕੇ ਨੌਜਵਾਨ ਹੁੱਲੜਬਾਜ਼ੀ ਕਰਦੇ ਆ ਜਾਂ ਜਿਹੜੇ ਇੱਥੋਂ ਨੌਜਵਾਨ ਜਾਂਦੇ ਆ, ਹਿਮਾਚਲ ਦਾ ਮਾਹੌਲ ਖਰਾਬ ਕਰ ਰਹੇ ਆ। ਇਹ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਪੂਰੇ ਹਿਮਾਚਲ ਦੇ ਵਿੱਚ। ਔਰ ਉੱਥੇ ਦੀ ਗਵਰਨਮੈਂਟ ਦਾ ਜਿਹੜਾ ਮੰਤਰੀ ਸੀਗਾ, ਉਹਨੇ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹੀ ਹੈ, ਮੈਂ ਪੰਜਾਬ ਦੇ ਸੀਐਮ ਨੂੰ ਇਸ ਵਿਸ਼ੇ ਤੇ ਗੱਲ ਕਰੂੰਗਾ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਲਾ ਕੇ ਨੌਜਵਾਨ ਉੱਥੇ ਕਿਉਂ ਜਾਂਦੇ ਆ। ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਸਾਡੇ ਜਿਹੜੇ ਸ਼ਹੀਦ ਵਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼ਹੀਦ ਦਾ ਦਰਜਾ ਦਿੱਤਾ ਹੋਇਆ ਔਰ ਭਾਰਤ ਦੇ ਕਿਸੇ ਵੀ ਕਾਨੂੰਨ ਦੇ ਵਿੱਚ, ਭਾਰਤ ਦੇ ਸੰਵਿਧਾਨ ਦੀ ਕਿਸੇ ਵੀ ਕਾਨੂੰਨ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਉਹਨਾਂ ਦੇ ਉੱਤੇ ਕੋਈ ਇਹੋ ਜਿਹਾ ਜਿਹੜਾ ਦੋਸ਼ ਸਿੱਧ ਨਹੀਂ ਹੁੰਦਾ ਕਿ ਜਿਹੜਾ ਸਾਡੇ ਨਾਇਕਾਂ ਦੀਆਂ ਜਿਹੜੀਆਂ ਤਸਵੀਰਾਂ
ਲਵਲੀ ਜੀ, ਅਗਲੀ ਰਣਨੀਤੀ ਕੀ ਰਹੇਗੀ?
ਅਗਲੀ ਕੀ ਰਣਨੀਤੀ ਲਵਲੀ ਜੀ?
ਉਹਨਾਂ ਨੂੰ ਉਹ ਰੋਕਣ।
ਲਵਲੀ, ਅੱਗੇ ਕੀ ਰਣਨੀਤੀ ਕੀ ਹੈ?
ਲਵਲੀ ਜੀ, ਅਗਲੀ ਰਣਨੀਤੀ ਕੀ ਰਹੇਗੀ ਅਗਲੀ?
ਅਗਲੀ ਰਣਨੀਤੀ, ਅਸੀਂ ਜਿਹੜਾ ਅੱਜ ਪ੍ਰੋਟੈਸਟ ਕਰਨਾ ਸੀਗਾ, ਇੱਕ ਤਾਂ ਬਿਲਕੁਲ ਠੀਕ ਆ, ਅਸੀਂ ਜਿਹੜਾ ਪ੍ਰੋਟੈਸਟ ਕਰਨਾ ਇਹ ਸਾਡਾ ਫੰਡਾਮੈਂਟਲ ਰਾਈਟ ਹੈਗਾ ਵਾ। ਜਦੋਂ ਕਿਤੇ ਸਰਕਾਰਾਂ ਨਹੀਂ ਸੁਣਦੀਆਂ ਤੇ ਸੰਵਿਧਾਨ ਦੇ ਵਿੱਚ ਸਾਡੇ ਕੋਲ ਇੱਕ ਰਾਈਟ ਆ ਕਿ ਅਸੀਂ ਅਮਨਮਈ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕਰ ਸਕੀਏ। ਪਰ ਜਦੋਂ ਅਸੀਂ ਸਿੰਘ ਸਭਾ ਗੁਰਦੁਆਰਾ ਸਾਹਿਬ ਤੋਂ ਉੱਥੋਂ ਅਸੀਂ ਨਿਕਲੇ ਬੜੇ ਅਮਨਮਈ ਸ਼ਾਂਤਮਈ ਤਰੀਕੇ ਨਾਲ, ਤੇ ਸਾਨੂੰ ਪ੍ਰਸ਼ਾਸਨ ਵੱਲੋਂ ਰੋਕਿਆ ਵੀ ਗਿਆ। ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਕਿ ਸਾਡਾ ਇਹ ਫੰਡਾਮੈਂਟਲ ਰਾਈਟ ਆ, ਤੁਸੀਂ ਕਾਨੂੰਨ ਦੇ ਉਲਟ ਜਾ ਕੇ ਸਾਨੂੰ ਨਾ ਰੋਕੋ। ਸਾਡਾ ਜਿਹੜਾ ਪ੍ਰੋਟੈਸਟ ਆ ਬਿਲਕੁਲ ਅਮਨਮਈ ਸ਼ਾਂਤਮਈ ਹੋਊਗਾ। ਸਾਡਾ ਜਿਹੜਾ ਪ੍ਰੋਟੈਸਟ ਸੀਗਾ, ਸਾਡਾ ਸੀਗਾ ਹਿਮਾਚਲ ਪੰਜਾਬ ਦੇ ਬੈਰੀਅਰ ਤੇ ਜਾ ਕੇ ਅਸੀਂ ਸ਼ਾਂਤਮਈ ਪ੍ਰੋਟੈਸਟ ਕਰਨਾ ਸੀਗਾ, ਤਾਂ ਜੋ ਉੱਧਰ ਜਿਹੜੀ ਹਿਮਾਚਲ ਗਵਰਨਮੈਂਟ ਦੇ ਨੁਮਾਇੰਦੇ ਆ ਉਹ ਵੀ ਉੱਥੇ ਚੱਲ ਕੇ ਆਉਣ ਤੇ ਅਸੀਂ ਉਹਨਾਂ ਨੂੰ ਜਿਹੜਾ ਯਾਦ ਪੱਤਰ ਦੇ ਸਕੀਏ। ਪਰ ਪ੍ਰਸ਼ਾਸਨ ਨੇ ਸਾਨੂੰ ਰੋਕਿਆ। ਰੋਕ ਕੇ ਸਾਨੂੰ ਪ੍ਰਸ਼ਾਸਨ ਨੇ ਇਹ ਗੱਲ ਕੀਤੀ ਕਿ ਤੁਸੀਂ ਜਿਹੜਾ ਥੋੜੀ ਅੱਗੇ ਤੱਕ ਤੁਸੀਂ ਸ਼ਹਿਰ ਤੋਂ ਬਾਹਰ ਆ ਸਕਦੇ ਆ ਤੇ ਤੁਸੀਂ ਜਿਹੜਾ ਯਾਦ ਪੱਤਰ ਸਾਨੂੰ ਦੇ ਦਿਓ। ਮੈਂ ਸਮਝਦਾ ਇਹ ਵੀ ਇੱਕ ਤਰ੍ਹਾਂ ਸਾਡੇ ਨਾਲ ਧੱਕਾ ਵਾ। ਬਿਲਕੁਲ ਕਿਸੇ ਸੰਵਿਧਾਨ ਦੀ ਧਾਰਾ ਵਿੱਚ ਨਹੀਂ ਇਹ ਲਿਖਿਆ ਵੀ ਅਸੀਂ ਜਿਹੜਾ ਆਪਣਾ ਸ਼ਾਂਤਮਈ ਪ੍ਰੋਟੈਸਟ ਨਾ ਕਰ ਸਕੀਏ। ਪਰ ਮੈਂ ਸਮਝਦਾ ਪੰਜਾਬ ਗਵਰਨਮੈਂਟ, ਹਿਮਾਚਲ ਗਵਰਨਮੈਂਟ ਔਰ ਸਟੇਟ ਗਵਰਨਮੈਂਟ ਦੀ ਇਹ ਬਹੁਤ ਵੱਡੀ ਸਾਜ਼ਿਸ਼ ਆ, ਜਿਹੜਾ ਸਾਡੇ ਪੰਜਾਬ ਤੇ ਸਿੱਖ ਨੌਜਵਾਨਾਂ ਦੇ ਖਿਲਾਫ ਇੱਕ ਗਲਤ ਨੈਰੇਟਿਵ ਸਿਰਜਿਆ ਜਾ ਰਿਹਾ।
ਠੀਕ ਹੈ ਸਰ। ਮਾਸਟਰ ਜੀ,
ਅੱਗੇ ਅੱਗੇ ਜਾ ਕੇ ਸਰ, ਖਰੜ ਦੇ ਕੋਲ ਇੱਕ ਬੱਸ ਜਿਹੜੀ ਭੰਨੀ ਗਈ।
ਮਾਸਟਰ ਜੀ, ਕੋਈ ਗੱਲ ਨਹੀਂ। ਮਾਸਟਰ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ,
ਗੁਰਨਾਮ ਜੀ।
ਅੱਜ ਕੀ ਕਹਿਣਾ ਚਾਹੋਗੇ ਜੀ?
ਨਹੀਂ, ਮੈਂ ਦੇਖੋ, ਜਿਹੜੀ ਬੱਸ ਭੰਨਣ ਵਾਲੀ ਜਿਹੜੀ ਘਟਨਾ ਨਾ, ਉਹਦਾ ਕੋਈ ਉਹ ਇਨਵੈਸਟੀਗੇਸ਼ਨ ਅੰਡਰ ਆ। ਉਹ ਤੁਸੀਂ ਉਹਨਾਂ ਦੇ ਜਿਹੜਾ ਕੰਡਕਟਰ ਤੇ ਡਰਾਈਵਰ ਆ, ਉਹਦੀ ਤੁਸੀਂ ਸਟੇਟਮੈਂਟ ਪਹਿਲਾਂ ਸੁਣ ਲਓ ਤੁਸੀਂ, ਉਹ ਕੀ ਕਹਿੰਦੇ ਆ। ਉਹ ਕਹਿੰਦੇ ਅਣਪਛਾਤੇ, ਕੋਈ ਗੱਲ ਨਹੀਂ, ਕੋਈ ਪਹਿਚਾਣ ਨਹੀਂ ਹੋਈ। ਹੁਣ ਇਹ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ। ਇਸ ਤੋਂ ਪਹਿਲਾਂ ਇੱਕ ਪਰਸੋਂ ਇਹ ਬਟਾਲੇ ਵੀ ਇੱਕ ਘਟਨਾ ਹੋਈ ਆ, ਉਹ ਇੱਕ ਆਮ ਲੜਾਈ ਸੀ, ਦੋਸ਼ੀ ਸੀਗਾ ਉਹਦੇ ਵਿੱਚ, ਉਹ ਜਿਹੜਾ ਦੋਸ਼ੀ ਸੀਗਾ ਉਹ ਹਿਮਾਚਲ ਦਾ ਸੀਗਾ। ਦੇਖੋ, ਇੱਕ ਇੰਨੀ ਵੱਡੀ ਪੰਜਾਬ ਦੇ ਵਿੱਚ ਪਬਲਿਕ ਰਹਿੰਦੀ ਆ, ਹਿਮਾਚਲ ਦੇ ਬਹੁਤ ਸਾਰੇ ਲੋਕ ਰਹਿੰਦੇ ਆ, ਉਹ ਕ੍ਰਾਈਮ 'ਚ ਵੀ ਸ਼ਾਮਲ ਹੁੰਦੇ ਵੀ ਆ, ਹੋ ਵੀ ਸਕਦੇ ਆ। ਤੇ ਹਰ ਗੱਲ ਨੂੰ ਹੁਣ ਜੇ ਇਹ ਗੱਲ ਕਹਿ ਲਓ ਵੀ ਇਹ ਗੱਲ ਤਾਂ ਹੋਈ ਆ ਵੀ ਵੀ ਇਹ ਜਿਹੜੀ ਸਾਡੀ ਇਹ ਮੁੱਦਾ ਚੱਲ ਰਿਹਾ, ਇਹਦੇ ਕਰਕੇ ਜੀ ਉਹ ਘਟਨਾ ਬਈ ਇਹ ਗੱਲ ਐਸੀ ਕੋਈ ਵੀ ਗੱਲ ਨਹੀਂ ਹੈ। ਜਿਹੜੀ ਗੱਲ ਹੈ ਉਹ ਸਪਸ਼ਟ ਹੈ। ਜਿਹੜੀ ਆ ਅੱਜ ਅਸੀਂ ਪ੍ਰੋਟੈਸਟ ਕਰਨ ਆਏ ਆ, ਇਹ ਸਾਡਾ ਸਪਸ਼ਟ ਪ੍ਰੋਟੈਸਟ ਆ। ਜਿਹੜੀ ਲਾਮਬੰਦੀ ਆ, ਦੇਖੋ ਅਸੀਂ ਆਪਣਾ ਜਿਹੜਾ ਮੈਸੇਜ ਆ ਉੱਥੇ ਦੇ ਲੋਕਾਂ ਨੂੰ ਦੇਣਾ ਚਾਹੁੰਦੇ ਆ। ਇਹ ਗੱਲ ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਉਹ ਸਿੱਖਾਂ ਦੇ ਮਹਾਨ ਨਾਇਕ ਆ। ਦੇਖੋ, ਸਾਡਾ ਕੇਂਦਰੀ ਸਥਾਨ ਦਰਬਾਰ ਸਾਹਿਬ, ਉਹਦੇ ਵਿੱਚ ਉਹਨਾਂ ਦੀ ਸ਼ਹੀਦੀ ਯਾਦਗਾਰ ਬਣੀ ਹੋਈ ਆ ਤੇ ਉਹ ਸਾਡੇ ਲਈ ਬਹੁਤ ਰਿਸਪੈਕਟਫੁਲੀ ਹੈਗੇ ਆ ਸਾਡੇ ਲਈ ਉਹ ਸਾਰੇ ਸਿੰਘ ਜਿਹੜੇ ਹੈਗੇ ਆ। ਜੇ ਇਹ ਐਦਾਂ ਕਰਨਗੇ, ਇਹਦੇ ਨਾਲ ਬਹੁਤ ਹਾਲਾਤ ਖਰਾਬ ਹੋਣਗੇ। ਦੂਜੀ ਗੱਲ ਆ ਕਿ ਜਿਹੜੀ ਪੰਜਾਬ ਦੇ ਹਿੱਸੇ ਵਾਲੀ ਗੱਲ ਆ, ਉਹ ਇਹ ਆ ਕਿ ਪੰਜਾਬ ਨੂੰ ਇੱਕ ਨਾ ਮਤਲਬ ਖੁੱਲੀ ਮੰਡੀ ਬਣਾਇਆ ਹੋਇਆ, ਜਿਹੜਾ ਮਰਜ਼ੀ ਇੱਥੇ ਆ ਕੇ ਵਸ ਜਾਵੇ। ਸਾਡੀਆਂ ਨੌਕਰੀਆਂ, ਕਾਰੋਬਾਰ, ਜ਼ਮੀਨਾਂ, ਹਰ ਚੀਜ਼ ਸਾਡੀ ਟਾਰਗੇਟ ਕੀਤੀ ਜਾ ਰਹੀ ਆ, ਪਰ ਪੰਜਾਬ ਗਵਰਨਮੈਂਟ 'ਚ ਕਦੀ ਵੀ ਪੰਜਾਬ ਦੇ ਲੋਕਾਂ ਦੇ ਹੱਕ 'ਚ ਨਹੀਂ ਆ ਰਹੀ। ਇਹ ਇੱਕ ਬੜਾ ਮਤਲਬ ਗਵਰਨਮੈਂਟ ਨੇ ਦਿਖਾਤਾ। ਅਸੀਂ ਹੁਣ ਜਿਹੜਾ ਸਾਡਾ ਨੈਕਸਟ ਪ੍ਰੋਗਰਾਮ ਆ, ਉਹ ਇਹੀ ਹੋਊਗਾ ਵੀ ਅਸੀਂ ਆਪਣੇ ਬੰਦਿਆਂ ਦੀ ਲਾਮਬੰਦੀ ਕਰਾਂਗੇ। ਅੱਜ ਇੱਕ ਬਹੁਤ ਛੋਟਾ ਸਾਡੇ ਇੱਥੇ ਲੋਕਲ ਇਕੱਠ ਸੀਗਾ ਨੌਜਵਾਨਾਂ ਦਾ, ਇਹਦੇ ਵਿੱਚ ਸੰਸਥਾਵਾਂ ਵੀ ਇਨਵੋਲਵ ਹੋਣਗੀਆਂ। ਤੇ ਦੂਜੀ ਗੱਲ ਆ, ਅਸੀਂ ਪੰਜਾਬ ਗਵਰਨਮੈਂਟ ਨੂੰ ਅਸੀਂ ਇਸ ਦੇ ਲਈ ਅਸੀਂ ਪੂਰਾ ਜਿਹੜਾ ਵੀ ਕਹਿੰਦੇ ਨਾ ਵੀ ਪੂਰੀ ਹਿੱਕ ਡਾਹ ਕੇ ਇਹ ਗੱਲ ਨੂੰ ਕਰਾਂਗੇ। ਪੰਜਾਬ ਜਿੱਦਾਂ ਬਾਕੀ ਸਟੇਟਾਂ, ਜੇ ਹਿਮਾਚਲ 'ਚ ਜ਼ਮੀਨ ਨਹੀਂ ਲਈ ਜਾ ਸਕਦੀ ਤੇ ਫਿਰ ਸਾਡੇ ਪੰਜਾਬ 'ਚ ਕਿਉਂ ਜ਼ਮੀਨਾਂ ਮਤਲਬ ਦਿੱਤੀਆਂ, ਨੌਕਰੀਆਂ, ਇਹ ਹੱਕ ਸਾਡੇ ਸੀ ਰਾਖਵੇਂ, ਅਸੀਂ ਉਹਦੇ ਲਈ ਵੀ ਅਸੀਂ ਜਿਹੜੀ ਜਦੋਜਹਿਦ ਕਰਾਂਗੇ।